ਪਟਿਆਲਾ ਨਗਰ ਨਿਗਮ ਚੋਣਾਂ ਜੋ ਕਿ 21 ਦਸੰਬਰ ਸ਼ਨੀਵਾਰ ਨੂੰ ਹੋਣ ਜਾ ਰਹੀਆਂ ਹਨ, ਉਸ ਸੰਬੰਧ ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਵਾਰਡਾਂ ਦੇ ਵਿੱਚ ਚੋਣ ਪ੍ਰਚਾਰ ਨੂੰ ਤੇਜ਼ ਕਰ ਦਿੱਤਾ ਗਿਆ ਹੈ। ਇਸ ਸੰਬੰਧ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਹਰਵਿੰਦਰ ਸ਼ੁਕਲਾ ਵੱਲੋਂ ਜੋ ਕਿ ਆਪਣੀ ਚੋਣ ਮੁਹਿੰਮ ਨੂੰ ਉਹਨਾਂ ਵੱਲੋਂ ਤੇਜ਼ ਕਰ ਦਿੱਤਾ ਗਿਆ ਤੇ ਅੱਜ ਵਾਰਡ ਨੰਬਰ 2 ਵਿੱਚ ਪੈਂਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਤਿੱਖਾ ਕਰ ਦਿੱਤਾ ਤੇ ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ ਤੇ ਵਾਰਡ ਵਾਸੀਆਂ ਵੱਲੋਂ ਵੀ ਭਰਵਾਂ ਹੁੰਗਾਰਾ ਹਰਵਿੰਦਰ ਸ਼ੁਕਲਾ ਦੇ ਹੱਕ ਦੇ ਵਿੱਚ ਦਿੱਤਾ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਨਿਊਜ਼ ਦਰਪਣ ਦੇ ਸੀਨੀਅਰ ਪੱਤਰਕਾਰ ਜਸਵਿੰਦਰ ਸਿੰਘ ਜੱਸੀ ਚੋਣਾਂ ਸੰਬੰਧੀ ਗੱਲਬਾਤ ਕਰਦੇ ਹੋਏ ਕੁਝ ਸਵਾਲਾਂ ਦੇ ਜਵਾਬ ਉਹਨਾਂ ਤੋਂ ਪੁੱਛਦੇ ਹੋਏ ਨਜ਼ਰ ਆਏ ਨੇ। ਕੀ ਕੁਝ ਬੋਲ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਦਰਪਣ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ ਜੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਨਗਰ ਨਿਗਮ ਦੀ ਚੋਣਾਂ ਨੇ, ਉਹਨਾਂ ਦਾ ਜਿਹੜਾ ਪ੍ਰਚਾਰ ਆ ਬੜੇ ਜ਼ੋਰਾਂ ਦੇ ਉੱਤੇ ਚੱਲ ਰਿਹਾ ਤੇ 21 ਤਰੀਕ ਮਿਥੀ ਗਈ ਇਹਦੇ ਇਲੈਕਸ਼ਨ ਲਈ। ਤੇ ਹੁਣ ਜਿੰਨੇ ਵੀ ਨਗਰ ਨਿਗਮ ਦੀ ਚੋਣਾਂ ਲਈ ਐਮਸੀ ਆਪਣੇ ਆਪਣੀ ਵਾਰਡ ਤੋਂ ਚੋਣ ਲੜ ਰਹੇ ਨੇ, ਤਾਂ ਉਹ ਆਪਣੇ ਆਪਣੇ ਇਲਾਕੇ ਦੇ ਵਿੱਚ ਜਾ ਰਹੇ ਨੇ ਤੇ ਆਪਾਂ ਉਹਨਾਂ ਨਾਲ ਗੱਲਾਂ ਕਰ ਰਹੇ ਨੇ। ਤੇ ਹੁਣ ਇਸ ਟਾਈਮ ਮੇਰੇ ਨਾਲ ਮੌਜੂਦ ਨੇ ਜੀ ਹਰਵਿੰਦਰ ਸ਼ੁਕਲਾ ਜੀ, ਜੋ ਕਿ ਪੇਸ਼ੇ ਵਜੋਂ ਵੀ ਇੱਕ ਵਕੀਲ ਨੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਸਵਾਗਤ ਹੈ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ।
ਤੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਇਹ ਪੇਸ਼ੇ ਤੋਂ ਇੱਕ ਵਕੀਲ ਨੇ ਤੇ ਉਸ ਨਾਤੇ ਵੀ ਅਸੀਂ ਇਹਨਾਂ ਤੋਂ ਗੱਲ ਕਰਾਂਗੇ ਕਿ ਇਸ ਪੇਸ਼ੇ ਦਾ ਇਸ ਵਾਰਡ ਦੇ ਲੋਕਾਂ ਨੂੰ ਵੀ ਕੋਈ ਫਾਇਦਾ ਕਿਸ ਤਰ੍ਹਾਂ ਦਾ ਇਹ ਦੇ ਰਹੇ ਨੇ। ਤੇ ਸਭ ਤੋਂ ਪਹਿਲਾਂ ਸ਼ੁਕਲਾ ਜੀ, ਤੁਹਾਡੇ ਤੋਂ ਅਸੀਂ ਪੁੱਛਣਾ ਚਾਹਾਂਗੇ, ਤੁਸੀਂ ਪਹਿਲਾਂ ਵੀ ਇਸ 2 ਨੰਬਰ ਵਾਰਡ ਤੋਂ ਐਮਸੀ ਰਹੇ ਹੋ ਤੇ ਉਹਦਾ ਆਪਣਾ ਥੋੜ੍ਹਾ ਜਿਹਾ ਜਿਹੜਾ ਤੁਹਾਡਾ ਪਿਛਲਾ ਤਜਰਬਾ ਹੈ, ਉਹਦੇ ਬਾਰੇ ਸਾਨੂੰ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ, ਪਿਛਲੇ ਟਰਮ ਦੇ ਵਿੱਚ ਮੈਨੂੰ ਇਲੈਕਸ਼ਨ ਦੇ ਵਿੱਚ ਇੱਕ ਦਿਨ ਪਹਿਲਾਂ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ ਸੀ। ਉਸ ਟਾਈਮ ਮੇਰੇ ਵਾਰਡ ਦੇ ਵਿੱਚ 90% ਗਲੀਆਂ ਕੱਚੀਆਂ ਸੀਗੀਆਂ, ਨਾ ਸੀਵਰੇਜ ਸੀ, ਨਾ ਵਾਟਰ ਸਪਲਾਈ ਸੀ, ਨਾ ਕੋਈ ਧਰਮਸ਼ਾਲਾ ਸੀਗੀ, ਨਾ ਕੋਈ ਹਸਪੀਟਲ ਸੀ। ਜਿਹੜਾ ਸਕੂਲ ਸੀ ਉਹ ਧਰਮਸ਼ਾਲਾ ਚੱਲਦਾ ਸੀਗਾ, ਉਹ ਵੀ ਬਹੁਤ ਜ਼ਿਆਦਾ ਐਸੀ ਕੰਡੀਸ਼ਨ ਸੀ ਕਿ PWD ਨੇ ਅਨਸੇਫ ਡਿਕਲੇਅਰ ਕਰਤਾ, ਉਹਨੂੰ ਸਕੂਲ ਨੂੰ ਸ਼ਿਫਟ ਕਰਨ ਦੀ ਕੋਸ਼ਿਸ਼ ਕੀਤੀ। ਮੇਰੇ ਵਾਰਡ ਦੇ ਜਿਹੜਾ ਹੈਗਾ, ਇਹ ਮੇਰਾ ਪਰਿਵਾਰ ਹੈ ਇੱਕ, ਇਹਨਾਂ ਨੇ ਮੈਨੂੰ ਇੰਨੀ ਜ਼ਿਆਦਾ ਵੋਟ ਪਾਈ, 86% ਵੋਟ ਪਾਤੀ ਸੀ। ਜਿਹੜੇ ਤਿੰਨ ਮੇਰੇ ਕੈਂਡੀਡੇਟ ਅਗੇਂਸਟ ਲੜ ਰਹੇ ਸੀ, ਉਹਨਾਂ ਨੂੰ ਸਿਰਫ 14% ਵੋਟ ਪਈ ਸੀ। ਮੇਰੀ ਪਾਰਟੀ ਨੇ ਮੈਨੂੰ ਫਿਰ ਇੰਨਾ ਮਾਣ ਦਿੱਤਾ ਕਿ ਮੈਨੂੰ Finance and Contract Committee, F&CC ਜਿਹੜੀ ਹੁੰਦੀ ਹੈ ਕਾਰਪੋਰੇਸ਼ਨ ਦੀ, ਉਹਦਾ ਮੈਂਬਰ ਬਣਾਇਆ। ਮੇਰੇ ਲੀਡਰ ਸ਼੍ਰੀ ਮੋਹਿਤ ਮਹਿੰਦਰਾ ਤੇ ਬਰਮ ਮਹਿੰਦਰਾ ਜੀ ਦੇ ਸਦਕਾ ਮੈਨੂੰ ਜੋ ਪਾਵਰ ਦਿੱਤੀ ਗਈ, ਉਹਦੇ ਨਾਲ ਮੈਂ ਆਪਣੇ ਜੋ ਵਾਰਡ ਸੀ ਇਹਦੇ ਵਿੱਚ 3 ਕਰੋੜ ਰੁਪਏ ਤੋਂ ਉੱਪਰ ਦੀ ਲਾਗਤ ਲਾ ਕੇ ਸਾਰੀਆਂ ਗਲੀਆਂ ਪੱਕੀਆਂ ਕੀਤੀਆਂ। ਅੱਜ ਮੇਰੇ ਵਾਰਡ 'ਚ ਇੱਕ ਵੀ ਘਰ ਦੇ ਮੂਹਰੇ ਕੋਈ ਗਲੀ ਕੱਚੀ ਨਹੀਂ ਹੈਗੀ। ਪ੍ਰੇਮ ਨਗਰ ਦੇ ਵਿੱਚ ਜੋ ਗਲੀਆਂ ਬਣੀਆਂ ਸੀ, ਉਹਨੂੰ ਰੀਕਾਰਪੇਟਿੰਗ ਕਰਾਇਆ ਮੈਂ 1 ਕਰੋੜ ਰੁਪਏ ਲਾ ਕੇ।
ਉਸ ਤੋਂ ਇਲਾਵਾ ਇੱਕ ਪ੍ਰਾਇਮਰੀ ਹੈਲਥ ਸੈਂਟਰ ਜੋ ਮੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਆਦਰਸ਼ ਕਲੋਨੀ 'ਚ ਹੈ, ਸਮਾਰਟ ਸਕੂਲ ਦੀ ਨਵੀਂ ਬਿਲਡਿੰਗ ਬਣਾਈ ਜੋ ਮੇਰੇ ਪ੍ਰੇਮ ਨਗਰ 'ਚ ਹੈ, ਸ਼ਮਸ਼ਾਨ ਘਾਟ ਮੇਰੇ ਜੋ ਵਾਰਡ 'ਚ ਹੈ ਉਹਤੇ 10 ਲੱਖ ਰੁਪਏ ਲਾ ਕੇ ਉਹਦੀ ਰੈਨੋਵੇਸ਼ਨ ਕੀਤੀ, ਇੱਕ ਪਾਰਕ ਬਣਾਇਆ, ਨਵਾਂ ਟਿਊਬਵੈੱਲ ਲਗਵਾਇਆ ਮੈਂ ਔਰ ਉਸ ਤੋਂ ਬਾਅਦ 300 LED ਨਵੀਆਂ ਲਾਈਟਾਂ ਲਾਈਆਂ, ਇੱਕ ਨਵਾਂ ਡੀਪੂ ਰਾਸ਼ਨ ਦਾ ਖੁਲਵਾਇਆ ਮੈਂ। ਮੈਂ ਪਾਰਟੀ ਨੇ ਜੋ ਮੈਨੂੰ ਸ਼ਕਤੀ ਦਿੱਤੀ ਸੀ, ਮੈਂ ਆਪਣੇ ਲੋਕਾਂ ਦੇ ਵਾਸਤੇ ਪੂਰੀ ਉਹਦੀ ਵਰਤੋਂ ਕੀਤੀ, ਕਿਉਂਕਿ ਮੇਰਾ ਵਾਰਡ ਸਭ ਤੋਂ ਪਛੜਿਆ ਹੋਇਆ ਪਟਿਆਲੇ ਦਾ ਵਾਰਡ ਸੀ। ਅੱਜ ਮੈਨੂੰ ਗਰਵ ਹੈ ਕਿ ਮੈਂ ਜਿਸ ਗਲੀ 'ਚ ਜਾਂਦਾ, ਮੇਰੇ ਪਰਿਵਾਰ ਦੇ ਲੋਕ ਜਿਹੜੇ ਮੇਰੇ ਵਾਰਡ ਦੇ ਨੇ, ਉਹ ਮੈਨੂੰ ਹੱਥਾਂ 'ਤੇ ਚੱਕਦੇ ਨੇ ਔਰ ਜੋ ਵਿਕਾਸ ਮੇਰੀ ਪਾਰਟੀ ਨੇ ਅਤੇ ਮੇਰੇ ਲੀਡਰ ਦੇ ਸਹਿਯੋਗ ਦੇ ਨਾਲ ਮੈਂ ਕਰ ਸਕਿਆ ਅਤੇ ਮੈਨੂੰ ਉਸ 'ਤੇ ਗਰਵ ਹੈ ਅਤੇ ਮੇਰੇ ਜਿਹੜੇ ਵਾਰਡ ਦੇ ਲੋਕ ਨੇ ਮੈਨੂੰ ਸਹਿਯੋਗ ਦੇ ਰਹੇ ਨੇ।
ਸ਼ੁਕਲਾ ਜੀ, ਜੇ ਆਪਾਂ ਗੱਲ ਕਰੀਏ ਨਾ ਹੁਣ ਜਿਵੇਂ ਤੁਸੀਂ ਵਾਰ ਡੋਰ ਟੂ ਡੋਰ ਕੀਤਾ, ਉਹ 'ਚ ਲੋਕਾਂ ਦਾ ਜਿਹੜਾ ਪਿਆਰ ਸੀ ਦੂਰੋਂ ਨਜ਼ਰ ਆ ਰਿਹਾ ਸੀ ਤੁਹਾਡੇ ਪ੍ਰਤੀ ਜੀ, ਉਹਦਾ ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਮੈਂ ਕਦੇ ਆਪਣੇ ਜੋ ਵਾਰਡ ਦੇ ਵਸਨੀਕ ਨੇ ਇਹਨਾਂ ਨੂੰ ਇਕੱਲੇ ਵੋਟਰ ਨਹੀਂ ਸਮਝਿਆ, ਨਾ ਮੈਂ ਇੱਥੇ ਕੋਈ ਪੋਲੀਟਿਕਸ ਕਰਦਾ ਆਪਣੇ ਵਾਰਡ 'ਚ, ਮੈਨੂੰ ਕੋਈ ਨਹੀਂ ਵੀ ਕਿਸੇ ਪਾਰਟੀ ਨੂੰ ਕੋਈ ਬਿਲੋਂਗ ਕਰਦਾ, ਮੈਂ ਇਹਨਾਂ ਨੂੰ ਇੱਕ ਪਰਿਵਾਰ ਸਮਝਦਾ। ਜਿਵੇਂ ਪਰਿਵਾਰ 'ਚ ਮੈਂਬਰ ਹੁੰਦੇ ਨੇ ਅਤੇ ਘਰ ਦੇ ਸਾਰੇ ਉਹਨੂੰ ਬਰਾਬਰ ਰੋਟੀ ਦਿੱਤੀ ਜਾਂਦੀ, ਉਹਨੂੰ ਕੱਪੜਾ ਦਿੱਤਾ, ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹੀ ਮੈਂ ਆਪਣੇ ਵਾਰਡ ਦਿਆਂ ਨਾਲ ਕਰਦਾ। ਤੁਸੀਂ ਹੁਣ ਦੇਖ ਕੇ ਆਏ ਹੋ, ਮੈਂ ਡੋਰ ਟੂ ਡੋਰ ਕਰ ਰਿਹਾ ਸੀਗਾ, ਜਿੱਥੇ ਕਿ ਸਾਰੇ ਪਟਿਆਲੇ ਦੇ ਵਿੱਚ ਬੜਾ ਮੁਸ਼ਕਲ ਹੋ ਗਿਆ ਕਾਂਗਰਸ ਪਾਰਟੀ ਜਾਂ ਆਪੋਜੀਸ਼ਨ ਪਾਰਟੀ ਵਾਲਿਆਂ ਨੂੰ ਇਲੈਕਸ਼ਨ ਲੜਨਾ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਸੀ ਵੀ ਇਹਨਾਂ ਨੂੰ ਫਾਰਮ ਵੀ ਨਹੀਂ ਭਰਨ ਦਿੱਤੇ ਗਏ ਔਰ ਮੈਨੂੰ ਬੜੀ ਸ਼ਰਮ ਮਹਿਸੂਸ ਹੋਈ ਉਸ ਦਿਨ, ਕਿਉਂਕਿ ਅਸੀਂ ਪਟਿਆਲੇ ਦੇ ਵਸਨੀਕ ਹਾਂ। ਪਟਿਆਲੇ 'ਚ ਇੱਦਾਂ ਦਾ ਕਦੇ ਨਹੀਂ ਹੋਇਆ ਵੀ ਸਾਡੇ ਬਜ਼ੁਰਗ ਜਿਹੜੇ ਤਿੰਨ ਤਿੰਨ ਵਾਰ MC ਰਹੇ ਨੇ, ਉਹਨਾਂ ਦੇ ਕੱਪੜੇ ਤੱਕ ਉਤਾਰ ਦਿੱਤੇ ਗਏ ਔਰ ਸਾਡੀਆਂ ਭੈਣਾਂ ਦੇ ਕੱਪੜੇ ਪਾੜ ਦਿੱਤੇ ਗਏ, ਉਹਨਾਂ ਦੇ ਥੱਪੜ ਮਾਰੇ ਗਏ, ਉਹਨਾਂ ਨੂੰ ਫਾਰਮ ਨਹੀਂ ਭਰਨ ਦਿੱਤੇ ਗਏ। ਜਿਹੜੇ ਅਸੀਂ ਕੁਛ ਕੈਂਡੀਡੇਟ ਕਾਂਗਰਸ ਪਾਰਟੀ ਦੇ ਬੱਚੇ ਹਾਂ, ਅਸੀਂ ਕਰਦੇ ਹਾਂ। ਮੈਨੂੰ ਪਤਾ ਹੈ, ਮੈਂ ਪੇਸ਼ੇ ਵਜੋਂ ਵਕੀਲ ਹਾਂ, ਮੈਂ ਕਦੇ ਵੀ ਆਪਣੇ ਕਿਸੇ ਵਾਰਡ ਦੇ ਮੈਂਬਰ ਦੇ ਖਿਲਾਫ ਕੇਸ ਨਹੀਂ ਲੜਿਆ, ਇੱਕ ਦੂਏ ਭਾਈਆਂ ਖਿਲਾਫ। ਔਰ ਮੈਨੂੰ ਇੰਨਾ ਮਾਣ ਹੈ ਕਿ ਅੱਜ ਤੱਕ 7 ਸਾਲ ਦੇ ਵਿੱਚ ਜਦ ਤੋਂ ਮੈਂ ਕੌਂਸਲਰ ਬਣਿਆ, ਮੇਰੇ ਵਾਰਡ ਦੇ ਕਿਸੇ ਬੰਦੇ 'ਤੇ ਪਰਚਾ ਦਰਜ ਨਹੀਂ ਹੋਇਆ। ਬਹੁਤ ਅੱਛੇ ਇੱਥੇ ਦੇ ਲੋਕ ਨੇ ਔਰ ਪਰ ਜੋ ਪ੍ਰੈਸ਼ਰ ਦੇ ਨਾਲ, ਜੋ ਟੈਕਟਸ ਦੇ ਨਾਲ ਇਹ ਹੋਇਆ, ਸਾਡੇ ਤਾਂ ਇੱਕ ਲੋਕਾਂ 'ਚ ਬਹੁਤ ਗੁੱਸਾ ਹੈ। ਉਹ ਇਸ ਕਾਰਨ ਹੈ, ਸਾਡੇ ਵਾਰਡ ਦੇ ਮੇਰੇ 'ਚ ਚਾਰ ਪੰਜ ਕਲੋਨੀਆਂ ਨੇ, ਦਰਸ਼ਨਾ ਕਲੋਨੀ, ਪ੍ਰੇਮ ਨਗਰ, ਨਾਰਥ ਐਵਨਿਊ ਅਤੇ ਆਦਰਸ਼ ਕਲੋਨੀ, ਆਦਰਸ਼ ਇਨਕਲੇਵ। ਜੋ ਆਪੋਜੀਸ਼ਨ ਪਾਰਟੀ ਹੈ ਮੇਨ, aamadmi ਪਾਰਟੀ, ਉਹਨਾਂ ਨੇ ਜੋ ਕੈਂਡੀਡੇਟ ਲੈ ਕੇ ਆਂਦਾ ਹੈ, ਉਹ ਕੈਂਡੀਡੇਟ ਸਰਹੰਦ ਰੋਡ ਦੇ ਵਿੱਚ ਰਹਿੰਦਾ ਹੈ, ਸਰਹੰਦ ਰੋਡ 'ਤੇ ਆਜ਼ਾਦ ਨਗਰ 'ਚ ਰਹਿਣ ਵਾਲਾ ਹੈ।
ਦੇਖੋ, ਜੋ ਕਾਉਂਸਲਰ ਦੇ ਕੰਮ ਹੁੰਦੇ ਨੇ, ਉਹ ਕਿਸੇ ਦਾ ਡੈਥ ਸਰਟੀਫਿਕੇਟ ਵੈਰੀਫਾਈ ਕਰਨਾ, ਕਿਸੇ ਦਾ ਜਨਮ ਸਰਟੀਫਿਕੇਟ ਵੈਰੀਫਾਈ ਕਰਨਾ, ਕਿਸੇ ਦਾ ਰੈਜ਼ੀਡੈਂਸ ਦਾ ਸਰਟੀਫਿਕੇਟ ਵੈਰੀਫਾਈ ਕਰਨਾ, ਕਿਸੇ ਦਾ ਆਯੁਸ਼ਮਾਨ ਕਾਰਡ ਵੈਰੀਫਾਈ ਕਰਨਾ, ਕਿਸੇ ਦਾ ਆਧਾਰ ਕਾਰਡ ਵੈਰੀਫਾਈ ਕਰਨਾ। ਹੁਣ ਮੈਨੂੰ ਇਹ ਦੱਸੋ, ਆਜ਼ਾਦ ਨਗਰ ਜਿਹੜਾ ਹੈਗਾ ਸਰਹੰਦ, ਜਿੱਥੇ ਦਾ ਮੇਰਾ ਭਰਾ ਜੋ ਮੇਰੇ ਖਿਲਾਫ ਇਲੈਕਸ਼ਨ ਲੜ ਰਿਹਾ ਹੈ, ਉਹ ਉੱਥੇ ਦਾ ਰਹਿਣ ਵਾਲਾ ਹੈ। ਕੀ ਮੇਰੀਆਂ ਭੈਣਾਂ, ਕੀ ਮੇਰੀਆਂ ਮਾਵਾਂ, ਕੀ ਮੇਰੇ ਬਜ਼ੁਰਗ ਆਇਡੈਂਟੀਫਾਈ ਕਰਨ ਉੱਥੇ ਜਾਣਗੇ? ਕੀ ਸਾਡੀਆਂ ਇਸ ਕਲੋਨੀਆਂ ਦੇ ਵਿੱਚ ਉਹਨਾਂ ਨੂੰ ਕੋਈ ਵੀ ਇੱਕ ਕਾਬਲ ਕੈਂਡੀਡੇਟ ਨਹੀਂ ਦਿਖਿਆ ਜਿਹੜਾ ਕਿ ਇੱਥੇ ਦੇ ਇਲੈਕਸ਼ਨ ਲੜ ਸਕਦਾ? ਤੇ ਇਸ ਕਰਕੇ ਜਿਹੜਾ ਬਹੁਤ ਵੱਡਾ ਰੋਸ ਹੈ ਸਾਡੇ ਪਰਿਵਾਰਾਂ ਦੇ ਵਿੱਚ, ਇਹ ਪੂਰੇ ਵਾਰਡ ਦੇ ਵਿੱਚ, ਔਰ ਤੁਸੀਂ ਦੇਖਿਓ ਵੀ ਲੋਕ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਉਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਵੀ ਇੱਥੇ ਅਸੀਂ ਕਾਉਂਸਲਰ ਆਪਣੇ ਵਾਰਡ ਦਾ ਹੀ ਬਣਾਈਏ, ਪਰ ਦੂਜੇ ਪਾਸੇ ਸਰਕਾਰ ਜਿਹੜੀ ਹੈ ਇਸ ਗੱਲ ਤੇ ਤੁਲ ਗਈ ਹੈ ਔਰ ਉਹ ਡੋਰ ਟੂ ਡੋਰ ਵੀ ਨਹੀਂ ਕਰ ਰਹੇ, ਨਾ ਕੋਈ ਹੋਰ ਕਿਸੇ ਨੂੰ ਮਿਲ ਰਹੇ ਨੇ। ਸਿਰਫ ਉਹ ਹੈ ਵੀ ਡੰਡੇ ਦੇ ਜ਼ੋਰ ਤੇ, ਸਰਕਾਰ ਦੇ ਜ਼ੋਰ ਤੇ ਅਸੀਂ ਇਲੈਕਸ਼ਨ ਜਿੱਤਦੇ ਹਾਂ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹ ਇਲੈਕਸ਼ਨ ਹੁਣ ਸਰਕਾਰ ਤੇ ਮੇਰੇ ਪਰਿਵਾਰ 'ਚ ਹੋ ਚੁੱਕੀ ਹੈ, ਕਿਉਂਕਿ ਮੇਰਾ ਵਾਰਡ ਮੇਰਾ ਪਰਿਵਾਰ ਹੈ। ਮੇਰਾ ਇੱਕੋ ਸਲੋਗਨ ਹੈ, ਮੇਰਾ ਵਾਰਡ ਮੇਰਾ ਪਰਿਵਾਰ। ਦੂਜਾ ਸਲੋਗਨ ਹੈ, ਕੰਮ ਕੀਤਾ ਕੰਮ ਕਰਾਂਗਾ। ਮੈਨੂੰ ਮਾਣ ਹੈ ਵੀ ਬਹੁਤ ਵੱਡੀ ਜਿੱਤ ਇਹ ਸਾਰੇ ਮੈਨੂੰ ਦੇਣ ਜਾ ਰਹੇ ਨੇ।
ਲੱਗਦਾ ਜੀ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਇਲੈਕਸ਼ਨਾਂ ਫੇਅਰਵੈਲ ਹੋਣ?
ਨਹੀਂ ਜੀ, ਫੇਅਰ ਦਾ ਤਾਂ ਕੋਈ ਚਾਂਸ ਹੀ ਨਹੀਂ ਹੈਗਾ। ਜਦ ਨੋਮੀਨੇਸ਼ਨ ਫੇਅਰ ਨਹੀਂ, ਤੁਸੀਂ ਇਹ ਦੇਖੋ ਤਾਂ ਇਲੈਕਸ਼ਨ ਨੂੰ ਕਿੱਦਾਂ ਐਕਸਪੈਕਟ ਕਰਨਾ? ਦੇਖੋ, ਉਸ ਦਿਨ ਲੋਕਤੰਤਰ ਦੀ ਹੱਤਿਆ ਤਾਂ ਹੋਈ ਹੈ, ਦੂਜਾ ਸਾਡਾ ਸੰਵਿਧਾਨ ਪਾੜਿਆ ਗਿਆ। ਮੈਂ ਇਸ ਕਰਕੇ ਕਹਿੰਦਾ ਸੰਵਿਧਾਨ ਪਾੜਿਆ ਗਿਆ ਕਿ ਸੰਵਿਧਾਨ ਸਾਨੂੰ ਚੋਣਾਂ ਲੜਨ ਦਾ ਅਧਿਕਾਰ ਦਿੰਦਾ ਹੈ, ਔਰ ਉਸ ਦਿਨ ਚੋਣਾਂ ਲੜਨ ਦਾ ਅਧਿਕਾਰ ਪਰਚੇ ਪਾੜ ਕੇ ਔਰ ਲੋਕਾਂ ਨੂੰ ਪੁਲਿਸ ਦੀ ਕਸਟਡੀ 'ਚ ਬੰਦ ਕਰਕੇ ਖਤਮ ਕਰਤਾ। ਇਸ ਕਰਕੇ ਬੜਾ ਦੁੱਖ ਹੈ ਕਿ ਇਹ ਲੋਕਤੰਤਰ ਦੀ ਹੱਤਿਆ ਹੋਈ ਹੈ, ਇਸ ਸੰਵਿਧਾਨ ਦਾ ਕਤਲ ਹੋਇਆ ਸਾਡੇ ਦਾ।
ਜੇ ਜਿਵੇਂ ਆਪਾਂ ਮੰਨਦੇ ਕਹਿ ਰਹੇ ਹੋ ਤੁਸੀਂ ਕਿ ਇਦਾਂ ਦਾ ਧੱਕਾ ਹੋਇਆ ਜੀ, ਕੀ ਉਹਦਾ ਅਸਰ ਨਹੀਂ ਦੇਖਣ ਨੂੰ ਮਿਲੇਗਾ ਹੁਣ ਇਲੈਕਸ਼ਨ?
ਬਹੁਤ ਜ਼ਿਆਦਾ ਰਿਵੋਲਟ ਹੈ। ਤੁਸੀਂ ਕਿਸੇ ਕਲੋਨੀ 'ਚ ਪਟਿਆਲੇ 'ਚ ਜਾ ਕੇ ਪੁੱਛੋ, ਉਹ ਲੋਕ ਇਹ ਕਹਿ ਰਹੇ ਨੇ ਘਰ ਘਰ ਵੀ ਅਸੀਂ ਇਸ ਕੰਮ ਵਾਸਤੇ ਸਰਕਾਰ ਨੂੰ ਨਹੀਂ ਸੀ ਚੁਣਿਆ, ਜੋ ਕੰਮ ਕਰਨਾ ਹੈ ਅਸੀਂ ਗਲਤੀ ਕਰ ਲਈ। ਅਸੀਂ ਸੋਚਿਆ ਵੀ ਅੱਛੇ ਦਿਨ ਬਦਲਾਅ ਆਊਗਾ, ਕੋਈ ਅੱਛੀ ਰਾਜਨੀਤੀ ਆਊਗੀ, ਅੱਛੇ ਲੋਕ ਅੱਗੇ ਆਉਣੇ। ਸਾਨੂੰ ਕੀ ਪਤਾ ਸੀ ਵੀ ਸਾਡੇ ਕੱਪੜੇ ਪਾੜੇ ਜਾਣਗੇ, ਸਾਡੇ ਚਪੇੜਾਂ ਮਾਰੀਆਂ ਜਾਣਗੀਆਂ, ਸਾਡੇ ਬਜ਼ੁਰਗਾਂ ਨੂੰ ਕੁੱਟਿਆ ਜਾਊਗਾ। ਲੋਕ ਅੱਜ ਇਹ ਉਸ ਹੱਦ ਤੱਕ ਪਛਤਾ ਰਹੇ ਨੇ ਕਿ ਉਹਨਾਂ ਨੂੰ ਕੋਈ ਆਲਟਰਨੇਟਿਵ ਨਹੀਂ ਦਿਖ ਰਿਹਾ, ਕੋਈ ਆਲਟਰਨੇਟਿਵ ਦਿਖ ਰਿਹਾ। ਤੁਸੀਂ ਪਿੱਛੇ ਲੋਕ ਸਭਾ ਦੀਆਂ ਇਲੈਕਸ਼ਨਾਂ ਦੇਖੋ, ਪਟਿਆਲੇ ਦੇ ਵਿੱਚ ਕਿੱਡੇ ਵੱਡੇ ਮਾਰਜਨ ਦੇ ਨਾਲ ਡਾਕਟਰ ਗਾਂਧੀ ਜਿੱਤ ਕੇ ਆਏ ਨੇ। ਪੰਜਾਬ 'ਚ 7 ਸੀਟਾਂ ਕਾਂਗਰਸ ਪਾਰਟੀ ਲੈ ਕੇ ਆਈ ਹੈ। ਇਹ ਬਦਲਾਅ ਸੀ ਇੱਕ ਕਿਸਮ ਦਾ, ਔਰ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਸਾਨੂੰ ਵੋਟ ਨਹੀਂ ਮਿਲਣੀ, ਅਸੀਂ ਵੋਟ ਨਹੀਂ ਮਿਲਣੀ। ਇਹ ਧੱਕੇ ਨਾਲ ਅਗਲਾ ਮੇਅਰ ਬਣਾਉਣਾ ਚਾਹੁੰਦੇ ਨੇ, ਜਿਹਦਾ ਜਵਾਬ ਲੋਕ ਇਹਨਾਂ ਨੂੰ ਜਿਹੜੀਆਂ ਸੀਟਾਂ 'ਤੇ ਸਾਡੇ ਕੈਂਡੀਡੇਟ ਕਾਂਗਰਸ ਕੋ, ਮੈਂ ਬਲਾਕ ਪ੍ਰਧਾਨ ਹਾਂ, ਮੇਰੇ ਵਾਰਡ ਦੇ ਵਿੱਚ, ਮੇਰੇ ਬਲਾਕ ਦੇ ਵਿੱਚ ਵੀ ਇਹਨਾਂ ਨੇ ਤਿੰਨ ਕੈਂਡੀਡੇਟ ਨੂੰ ਤਾਂ ਪਰਚੇ ਨਹੀਂ ਭਰਨ ਦਿੱਤੇ ਔਰ ਇੱਕ ਕੈਂਡੀਡੇਟ ਸਾਡਾ ਐਸੇ ਸੀ ਜਿਹਨੂੰ 2:30 ਵਜੇ ਘਰੋਂ ਚਾਰ ਗੱਡੀਆਂ ਲਿਆ ਕੇ ਪੁਲਿਸ ਦੀਆਂ, ਪ੍ਰਸ਼ਾਸਨ ਨੇ ਚੱਕ ਕੇ ਉਹਨੂੰ ਜ਼ਬਰਦਸਤੀ ਵਾਪਸ ਕਰਾਏ ਗਏ। ਜਿੰਨੇ ਅਸੀਂ ਕੈਂਡੀਡੇਟ ਅੱਠ ਹੁਣ ਲੜ ਰਹੇ ਹਾਂ, ਅਸੀਂ ਬੜੇ ਜ਼ੋਰ ਨਾਲ ਲੜਾਈ ਲੜ ਰਹੇ ਹਾਂ। ਮੈਨੂੰ ਪਤਾ ਹੈ ਬਹੁਤ ਨੂੰ ਪ੍ਰੋਬਲਮ ਆ ਰਹੀਆਂ ਨੇ, ਉਹਨਾਂ ਨੂੰ ਕੰਪੇਨ ਨਹੀਂ ਕਰਨ ਦੇ ਰਹੇ ਤੇ ਪਰ ਪਰਮਿਸ਼ਨਾਂ ਨਹੀਂ ਮਿਲ ਰਹੀਆਂ, ਤੇ ਜਿੱਥੇ ਦੂਜੀ ਪਾਰਟੀ ਜਿਹੜੀ ਸਰਕਾਰ ਦੇ ਪੱਖੀ ਲੜ ਰਹੀ ਹੈ, ਉਹ ਬਿਨਾਂ ਪਰਮਿਸ਼ਨਾਂ ਤੋਂ ਸਰਕਾਰੀ ਪ੍ਰਾਪਰਟੀ ਦੇ ਖੰਭਿਆਂ ਤੇ ਹੋਰਡਿੰਗਾਂ ਟੰਗੀ ਬੈਠੇ ਨੇ। ਪ੍ਰਸ਼ਾਸਨ ਸੁੱਤਾ ਪਿਆ ਹੈ। ਕੋਡ ਆਫ ਕੰਡਕਟ ਜਿਹੜਾ ਹੈਗਾ ਸਾਡਾ, ਇਲੈਕਸ਼ਨ ਕਮਿਸ਼ਨ ਨੂੰ ਕੀ ਪਤਾ ਨਹੀਂ ਲੱਗਦਾ? ਜਾ ਕੇ ਦੇਖਣ। ਤੇ ਇਸ ਕਰਕੇ ਹੈ ਲੋਕਾਂ 'ਚ ਰੋਸ ਹੈ, ਉਹ ਉਹਨਾਂ ਨੂੰ ਜਵਾਬ ਆਪਣੀ ਵੋਟ ਨਾਲ ਦੇਣਗੇ ਆਉਣ ਵਾਲੇ ਦਿਨਾਂ 'ਚ।
ਸ਼ੁਕਲਾ ਜੀ, ਜੇ ਗੱਲ ਕਰੀਏ aamadmi party ਦੀ, ਉਹ ਕਹਿ ਰਹੇ ਨੇ ਕਿ ਜੇ ਹੁਣ ਕੋਈ ਦੂਜੀ ਪਾਰਟੀ ਦਾ ਕੈਂਡੀਡੇਟ ਜਿੱਤ ਜਾਂਦਾ ਤਾਂ ਉਹਦੇ ਕੋਲ ਇੱਕੋ ਜਦੋਂ ਕੋਈ ਕੰਮ ਤੁਸੀਂ ਉਹਦੇ ਕੋਲ ਜਾਓਗੇ ਤਾਂ ਉਹ ਇੱਕੋ ਗੱਲ ਹੋਊਗੀ ਕਿ ਸਾਡੀ ਸਰਕਾਰ ਨਹੀਂ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਇਹ ਹੈ, ਉਹ ਤਾਂ ਬਹੁਤ ਕੁਝ ਕਹਿਣਗੇ। ਸਰਕਾਰ ਦੇ ਕੋਈ ਹਰ ਇੱਕ ਦਾ ਆਪਣਾ ਹੱਕ ਹੈ ਸੰਵਿਧਾਨਿਕ। ਮੈਂ ਫਾਈਨਾਂਸ ਐਂਡ ਕੰਟਰੈਕਟ ਕਮੇਟੀ the member ਰਿਹਾ। ਇੱਥੇ ਸਾਡੇ ਗ੍ਰਾਂਟਾਂ ਅਲੱਗ-ਅਲੱਗ ਟਾਈਪ ਦੀਆਂ ਆਉਂਦੀਆਂ ਨੇ, ਫਾਈਨਾਂਸ ਕਮਿਸ਼ਨ ਦੀ ਗ੍ਰਾਂਟ, ਸਰਕਾਰ ਵੱਲੋਂ ਗ੍ਰਾਂਟ, ਪ੍ਰਾਪਰਟੀ ਟੈਕਸ ਜਿਹੜਾ ਅਸੀਂ ਕਲੈਕਟ ਕਰਦੇ ਹਾਂ, ਐਡਵਰਟਾਈਜ਼ਮੈਂਟ ਦਾ ਪੈਸਾ। ਕਿਉਂ ਨਹੀਂ ਕੰਮ ਕਰ ਸਕਦਾ? ਬਿਲਕੁਲ ਇਹਨਾਂ ਨੂੰ ਕੰਮ ਕਰਕੇ ਦਿਖਾਵਾਂਗੇ। ਸਾਨੂੰ ਪਤਾ ਹੈ ਵੀ ਰੂਲਸ ਕੀ ਕਹਿੰਦੇ ਨੇ। ਮੈਂ ਇੱਕ ਵਕੀਲ ਹਾਂ, ਮੈਨੂੰ ਹਰ ਚੀਜ਼ ਦਾ ਪਤਾ ਹੈ ਕਿ ਇਹ ਕੋਈ ਇੱਕ ਪ੍ਰੈਰੋਗੇਟਿਵ ਨਹੀਂ ਹੈਗਾ ਸਰਕਾਰ ਦਾ ਵੀ ਜਿਹੜਾ ਦੂਜੀ ਪਾਰਟੀ ਦਾ ਜਿੱਤਿਆ ਇਹ ਕੰਮ ਨਹੀਂ ਕਰਾ ਸਕਦਾ। ਕਿਉਂ ਨਹੀਂ ਕਰਾ ਸਕਦਾ? ਅਸੀਂ ਕੰਮ ਕਰਾ ਪਹਿਲਾਂ ਕੀਤਾ ਔਰ ਦੁਬਾਰੇ ਵੀ ਕੰਮ ਕਰਾ ਕੇ ਦਿਖਾਵਾਂਗੇ। ਹੁਣ ਜਿਵੇਂ L&T ਦੀ ਪੈ ਰਹੀ ਹੈ ਲਾਈਨ, ਜਗ੍ਹਾ ਜਗ੍ਹਾ ਸੜਕਾਂ ਪੱਟਤੀਆਂ ਸਰ। ਇਹ ਪੰਜਾਬ ਸਰਕਾਰ ਦਾ ਕਾਂਗਰਸ ਦੇ ਟਾਈਮ ਦਾ ਕੰਮ ਹੈ। ਇਹਦੇ 'ਚ ਜਿਹੜਾ ਸੜਕਾਂ ਤੇ ਨੇ, ਇਹਨਾਂ ਦੀ ਨਲਾਇਕੀ ਹੈ, ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਨਹੀਂ ਕਰਨੀ ਆਉਂਦੀ। ਰੈਸਟੋਰੇਸ਼ਨ ਦਾ ਪੈਸਾ ਕੰਪਨੀ ਨੂੰ ਪਹਿਲਾਂ ਦਿੱਤਾ ਵਾ, ਮੈਨੂੰ ਪਤਾ ਹੈ। ਇਲੈਕਸ਼ਨ ਜਿੱਤ ਕੇ ਸਾਨੂੰ ਹਾਊਸ 'ਚ ਪਹੁੰਚਣ ਦਿਓ, ਇਹਨਾਂ ਦੇ ਜਿਹੜੇ ਸੜਕਾਂ ਪੱਟੀਆਂ ਪਏ ਨੇ ਉਹਨੂੰ ਕਿੱਦਾਂ ਠੀਕ ਕਰਾਉਣਾ ਸਾਨੂੰ ਪਤਾ ਹੈ। ਇਹ ਕਿਉਂ ਨਹੀਂ ਉਹਨੂੰ ਜਿਹੜਾ ਕੰਪਨੀ ਨੂੰ ਨੋਟਿਸ ਦਿੰਦੇ? ਜਿਹੜੀਆਂ ਜਿੱਥੇ ਪਾਈਪ ਪੈ ਚੁੱਕੀ ਹੈ ਉੱਥੇ ਰੈਸਟੋਰ ਨਾਲ ਦੀ ਨਾਲ ਕਰਾਉਣਾ ਹੈ। ਅਸੀਂ ਕੰਮ ਸਾਰੇ ਵਾਰਡ ਦਾ ਪਹਿਲਾਂ ਕੀਤਾ ਹੈ, ਜਿਹੜਾ ਰਿਪੇਅਰ ਵਰਕ ਹੈ ਬਿਲਕੁਲ ਕਰਾਂਗੇ। ਹੁਣ ESSL ਨਾਲ ਸਾਡਾ ਕੰਟਰੈਕਟ ਸੀ ਸਟਰੀਟ ਲਾਈਟ ਦਾ, ਇਹਨਾਂ ਨੇ ਦੁਬਾਰੇ ਕੰਟਰੈਕਟ ਨਹੀਂ ਦਿੱਤਾ ਉਹਨਾਂ ਨੂੰ ਰਿਪੇਅਰ ਦਾ। ਜਦ ਤੁਸੀਂ ਰਿਪੇਅਰ ਦਾ ਕੰਟਰੈਕਟ ਨਹੀਂ ਤਾਂ ਕਿਵੇਂ ਹੋਊ ਕੰਮ? ਸਾਨੂੰ ਪਤਾ ਕਿੱਦਾਂ ਹੋਣਾ ਹੈ। ਮੁਰਦਾ ਡੰਗਰ ਚੱਕਣ ਤੱਕ ਦਾ ਕੰਟਰੈਕਟ ਇਹਨਾਂ ਰਿਵਿਊ ਨਹੀਂ ਕੀਤਾ ਸੀ 2 ਸਾਲ। ਸਾਡੇ ਲੋਕ 3 ਸਾਲ ਹੋ ਗਏ, ਸਾਡੇ ਹਾਊਸ ਗਏ ਨੂੰ 2 ਸਾਲ ਹੋ ਚੁੱਕੇ ਨੇ। ਇਹਨਾਂ ਡੰਗਰ ਚੱਕਣ ਵਾਲਾ ਨਹੀਂ ਸੀ, ਲੋਕ ਪੈਸੇ ਦੇ ਕੇ ਆਵਾਰਾ ਪਸ਼ੂਆਂ ਨੂੰ ਮਰਿਆ ਨੂੰ ਚੁਕਾਉਂਦੇ ਸੀਗੇ। ਇਹਨਾਂ ਨੇ ਕੰਟਰੈਕਟ ਕਿਉਂ ਨਹੀਂ ਦਿੰਦੇ? ਮੈਨੂੰ ਪਤਾ ਹੈ ਵੀ ਕੰਮ ਕਿੱਦਾਂ ਕਰਾਉਣਾ ਹੈ। ਔਰ ਗੁਰੂ ਮਹਾਰਾਜ ਦੀ ਕਿਰਪਾ ਹੋਊਗੀ, ਪਬਲਿਕ ਦਾ, ਮੇਰੇ ਵਾਰਡ ਦੇ ਪਰਿਵਾਰਾਂ ਦਾ ਆਸ਼ੀਰਵਾਦ ਹੋਊਗਾ, ਅਸੀਂ ਹਾਊਸ 'ਚ ਪਹੁੰਚਾਂਗੇ ਤੇ ਇਹਨਾਂ ਦੇ ਜੋ ਵੀ ਕੰਮ ਨੇ ਉਹ ਬਿਲਕੁਲ ਕਰਵਾ ਕੇ ਦਾਂਗੇ। ਸਾਨੂੰ ਪਤਾ ਕੰਮ ਕਿਵੇਂ ਕਰਵਾਉਣਾ।
ਸ਼ੁਕਲਾ ਜੀ, ਪਿਛਲੀ ਵਾਰੀ ਜੇ ਆਪਾਂ ਗੱਲ ਕਰੀਏ ਤਾਂ ਕਾਫੀ ਵੱਡੇ ਮਾਰਜਨ ਨਾਲ ਤੁਸੀਂ ਇੱਥੋਂ ਜਿੱਤੇ ਸੀਗੇ। ਕੀ ਲੱਗਦਾ ਵੀ ਇਸ ਵਾਰੀ ਵੀ ਕੀ?
ਦੇਖੋ ਜੀ, ਇਸ ਟਾਈਮ ਜੋ ਮਾਹੌਲ ਹੈ, ਤੁਸੀਂ ਜਾ ਕੇ ਗਲੀਆਂ ਦੇਖ ਆਓ, ਮੈਂ ਤੁਹਾਡੇ ਨਾਲ ਕਰਕੇ ਆਇਆ, ਇੱਕ ਇੱਕ ਘਰ ਦਾ, ਜਿਸ ਗਲੀ 'ਚ ਮੈਂ ਪਹੁੰਚਦਾ, ਉਹ ਪਰਿਵਾਰ ਸਾਰੇ ਤੁਰ ਪੈਂਦੇ ਨੇ ਉੱਠ ਕੇ। ਮੈਨੂੰ ਜੋ ਅੱਜ ਹੁੰਗਾਰਾ ਮਿਲ ਰਿਹਾ ਉਹਦੇ ਮੁਤਾਬਕ ਅਗਰ ਸਰਕਾਰ ਗਲਤ ਤਰੀਕੇ ਨਾਲ ਅਪਣਾਵੇ, ਉਹਨਾਂ ਦੀ ਗਲਤ ਤਰੀਕੇ ਨਾਲ ਹੈਲਪ ਨਾ ਕਰੇ, ਜੋ ਇਹਨਾਂ ਦੀ ਮਨਸ਼ਾ ਹੈ, ਤਾਂ ਪਿਛਲੇ ਸਾਲ ਮੈਂ 86% ਵੋਟ ਇਕੱਲੇ ਕੈਂਡੀਡੇਟ ਮਿਲੀ ਸੀ, ਇਸ ਵਾਰ 90% ਤੋਂ ਉੱਪਰ ਵੋਟ ਦੇ ਮਾਰਜਨ ਨਾਲ ਮੇਰੇ ਪਰਿਵਾਰ ਮੈਨੂੰ ਹਾਊਸ 'ਚ ਭੇਜਣ ਨੂੰ ਤਿਆਰ ਨੇ।
ਸੋ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ, ਤੇ ਤੁਸੀਂ ਇਸ ਵਾਰ ਵੀ ਫਿਰ ਦੁਬਾਰਾ ਤੋਂ ਐਮਸੀ ਬਣ ਕੇ ਆਓ, ਸਾਡੀਆਂ ਵੀ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ। ਸੋ ਤੁਹਾਡਾ ਸਾਡੇ ਨਾਲ ਗੱਲ ਕੀਤੀ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦ ਜੀ। Thank you.